ਬੰਦੇ ਨਾਲ ਕੁਝ ਵੀ ਹੋ ਸਕਦਾ, ਪਰ ਜਿੱਥੇ ਪਿਆਰ ਆ ਉਹ ਪਿਆਰ ਨਹੀਂ ਘਟਦਾ ਹੁੰਦਾ। ਤੇ ਜੇ ਤੁਹਾਨੂੰ ਹੁਣ ਆਪਾਂ ਬਹੁਤ ਚੀਜ਼ਾਂ ਇਦਾਂ ਦੀਆਂ ਦੇਖਦੇ ਆ ਵੀ ਵਿਆਹ ਤੋਂ ਜਸਟ ਪਹਿਲਾਂ ਕਦੇ ਕੁਛ ਨਾ ਕੁਛ ਹੋ ਜਾਂਦਾ ਕਿਸੇ ਨਾਲ ਵੀ ਕੁਛ ਨਿੱਕਾ ਮੋਟਾ, ਤਾਂ ਕਈ ਵਾਰ ਰਿਸ਼ਤੇ ਟੁੱਟ ਜਾਂਦੇ।
ਹੂੰ ਬਿਲਕੁਲ।
ਫਿਜ਼ੀਕਲੀ ਕੁਛ ਹੋ ਜਵੇ, ਮਤਲਬ ਤੁਹਾਡੇ ਕੁਛ ਹੱਥ ਨੂੰ ਕੁਛ ਹੋ ਜਵੇ, ਲੱਤ ਨੂੰ ਕੁਛ ਹੋ ਜਵੇ, ਤੇ ਜੇ ਉਹੀ ਚੀਜ਼ ਆਪਾਂ ਸੋਚੀਏ ਵਿਆਹ ਤੋਂ 10 ਦਿਨ ਬਾਅਦ ਹੋ ਜਾਂਦੀ ਫੇਰ,
ਹੂੰ ਹੂੰ
ਮਤਲਬ ਜਿਹੜਾ ਪਿਆਰ ਆ, ਜੋ ਰਿਲੇਸ਼ਨ ਆ, ਉਹ ਤੁਹਾਨੂੰ ਜੋ ਇੱਕ ਵਾਰ ਜਿਹਦੇ ਨਾਲ ਹੋ ਗਿਆ ਉਹ ਹੋ ਗਿਆ, ਹਨਾ।
ਸੀਰਤ ਨਾਲ ਹੋਣਾ ਚਾਹੀਦਾ, ਸੂਰਤ ਨਾਲ ਨਹੀਂ।
ਮੈਨੂੰ ਉਹ ਚੀਜ਼ ਫੀਲ ਹੁੰਦੀ ਸੀ ਵੀ ਯਾਰ ਕੁੜੀ ਕਰਕੇ ਵਾਲ ਕਿਉਂ ਕਟਾਉਣੇ, ਇਹ ਮੈਂ ਦੇਖੀ ਸੀ। ਤਾਂ ਹੀ ਪਟਿਆਲਾ ਸ਼ਾਹੀ ਪੱਗ ਦੇ ਵਿੱਚ ਸਭ ਤੋਂ ਪਹਿਲਾਂ ਕਨਸੈਪਟ ਇਹ ਸੀ, ਮੁੰਡਾ ਕੁੜੀ ਕਰਕੇ ਵਾਲ ਕਟਾਉਂਦਾ ਤੇ ਦੁਬਾਰਾ ਜਿਵੇਂ ਤੁਸੀਂ ਕਹਿੰਦੇ ਹੋ ਵਾਪਸ ਆ ਗਏ, ਉਹ ਦੁਬਾਰਾ ਦੁਬਾਰਾ ਪੱਗ ਬੰਨ੍ਹ ਕੇ ਕੁੜੀ ਉਹਨੂੰ ਪੱਗ ਗਿਫਟ ਕਰਦੀ ਆ ਵੀ ਤੂੰ ਜਿਵੇਂ ਸੀ ਉਵੇਂ ਹੀ ਵਧੀਆ ਲੱਗਦਾ ਜੀ।
ਹੂੰ ਹੂੰ ਉਵੇਂ ਉਵੇਂ ਹੀ ਰਹਿ।
ਜਿਹਨੇ ਕਟਾਏ ਨੇ ਪਹਿਲਾਂ, ਜਿਵੇਂ ਹਰੇਕ ਦਾ ਅਲੱਗ ਆ, ਜਿਹੜਾ ਪਹਿਲਾਂ ਹੀ ਉਦਾਂ ਹੀ ਰਹਿ ਰਿਹਾ, ਸ਼ੁਰੂ ਤੋਂ ਉਦਾਂ ਰਹਿ ਰਿਹਾ, ਉਹ ਇੱਕ ਡਿਫਰੈਂਟ ਮੈਟਰ ਆ। ਪਰ ਤੁਸੀਂ ਨਿੱਕੇ ਨਿੱਕੇ ਕਾਜ਼ ਕਰਕੇ ਬਿਨਾਂ ਗੱਲੋਂ ਕਿਉਂ ਵਾਲ ਕਟਾਉਣੇ, ਕਿਉਂ ਆਪਾਂ ਪੱਗ ਛੱਡਣੀ, ਕਿਉਂ ਸਰਦਾਰੀ ਛੱਡਣੀ, ਜਿਹੜੀ ਚੀਜ਼ ਆਪਾਂ ਨੂੰ ਮਿਲੀ ਆ। ਤੇ ਤੁਸੀਂ ਇਹ ਦੇਖੋ ਕਿੰਨਿਆਂ ਦੇ ਪੇਰੈਂਟਸ ਨੇ ਜਿਹੜੇ ਦੁਖੀ ਹੋਏ ਨੇ ਜਦੋਂ ਵਾਲ ਕਟਾਏ ਨੇ ਉਹਨਾਂ ਨੇ। ਕਿੰਨੇ ਬੱਚੇ ਇਹੋ ਜਿਹੇ ਨੇ, ਆਪਾਂ ਐਗਜ਼ਾਮਪਲ ਲੈ ਲੈਂਦੇ ਆ, ਜਿਨ੍ਹਾਂ ਦੇ ਪੇਰੈਂਟਸ ਉਹਨਾਂ ਨਾਲ 2-2 ਸਾਲ ਬੋਲੇ ਨਹੀਂ ਸਿਰਫ ਵਾਲ ਕਟਾਉਣ ਕਰਕੇ।
ਬਿਲਕੁਲ।
ਕਿੰਨਾ ਦੁਖੀ ਕਰਤਾ ਆਪਾਂ ਉਹਨਾਂ ਨੂੰ ਸਿਰਫ ਇੱਕ ਨਿੱਕੀ ਚੀਜ਼ ਪਿੱਛੇ।